ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਪਿੰਡ ਨੱਥੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੇ ਵਿੱਚ ਲੈ ਕੇ ਆਏ। ਸਾਡੇ ਇੰਟਰਨੈਸ਼ਨਲ ਖਿਡਾਰੀ ਰਿੱਕੀ ਮਾਸਟਰ ਜੀ ਵੀ ਸਾਡੇ ਨਾਲ ਨੇ ਇਸ ਟਾਈਮ, ਔਰ ਸਾਡੇ ਤਾਰੀ ਜੀ ਮਡੀਲਾ ਵਾਲੇ ਵੀਰ, ਉਹ ਵੀ ਸਾਡੇ ਨਾਲ ਨੇ, ਪੁਰਾਣੇ ਖਿਡਾਰੀ ਨੇ। ਹੁਣ ਸਾਡੇ ਪਿੰਡ ਦੇ ਵਿੱਚ ਥੋੜੇ ਦਿਨਾਂ ਤੱਕ ਕਬੱਡੀ ਦਾ ਬਹੁਤ ਭਾਰੀ ਟੂਰਨਾਮੈਂਟ ਹੋ ਰਿਹਾ। ਹੁਣ ਵੀ ਤਾਰੀ ਤੋਂ ਪੁੱਛਦੇ ਆ ਔਰ ਇਸ ਟੂਰਨਾਮੈਂਟ ਦੀ ਤਰੀਕ ਕੀ ਹੈ। ਤਾਰੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਟੂਰਨਾਮੈਂਟ ਆਪਣੇ 22 ਤੇ 23 ਮਾਰਚ ਦਾ ਹੋ ਰਿਹਾ ਜੀ।
22-23 ਮਾਰਚ ਦਾ ਹੋ ਰਿਹਾ। 22-23 ਮਾਰਚ ਨੂੰ ਹੋ ਰਿਹਾ। ਕਿੰਨੇ ਕਿਲੋ ਤੋਂ ਕਿੰਨੇ ਕਿਲੋ ਤੱਕ ਦਾ ਜੀ?
ਇਹਦੇ ਵਿੱਚ ਜੀ 37 ਕਿਲੋ ਕਬੱਡੀ, 52 ਕਿਲੋ ਕਬੱਡੀ, 65 ਕਿਲੋ ਤੇ ਕਬੱਡੀ ਓਪਨ ਦੇ ਮੈਚ ਹੋਣਗੇ ਜੀ।
ਇਹ ਆਪਣਾ ਜਿਹੜੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਹੋ ਰਿਹਾ, ਕਿੰਨਾ ਮਹਾਂਪੁਰਸ਼ਾਂ ਦੀ ਯਾਦ ਵਿੱਚ ਆਪਾਂ ਇਹ ਟੂਰਨਾਮੈਂਟ ਕਰਵਾ ਰਹੇ ਹਾਂ?
ਇਹ ਸੰਤ ਬਾਬਾ ਸੁੰਦਰ ਸਿੰਘ ਜੀ ਕੈਨੇਡੀਅਨ ਟੱਲੇਵਾਲ ਵਾਲੇ ਸੰਤ ਬਾਬਾ ਭਾਗ ਸਿੰਘ ਜੀ ਨੱਥੋਕਿਆਂ ਵਾਲੇ ਸੰਤ ਬਾਬਾ ਦਾਨ ਸਿੰਘ ਜੀ ਨੱਥੋਕਿਆਂ ਵਾਲੇ ਤੇ ਸੰਤ ਬਾਬਾ ਸੋਹਣ ਸਿੰਘ ਜੀ ਤੇ ਸੰਤ ਬਾਬਾ ਗੁਲਾਬ ਸਿੰਘ ਜੀ, ਇਹਨਾਂ ਦੀ ਯਾਦ ਵਿੱਚ, ਮਹਾਂਪੁਰਸ਼ਾਂ ਦੀ ਯਾਦ ਵਿੱਚ ਹੋ ਰਿਹਾ ਜੀ।
ਜੀ, ਜੀ, ਇਹ ਆਪਣਾ ਕਿੰਨਵਾਂ ਟੂਰਨਾਮੈਂਟ ਆ ਜੀ?
ਇਹ ਆਪਣਾ ਤੀਜਾ, ਲਗਾਤਾਰ ਜਿਹੜਾ ਤੀਜਾ ਟੂਰਨਾਮੈਂਟ ਹੈ ਜੀ ਕਬੱਡੀ ਦਾ।
ਜਿਹੜੇ ਅੱਜ ਆਪਣੀ ਇਹ ਵੀਡੀਓ ਦੇਖ ਰਹੇ ਆ, ਕਬੱਡੀ ਪ੍ਰੇਮੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ, ਦੂਰ ਜਿਹੜੇ ਬੈਠੇ ਦੇਖ ਰਹੇ ਆ?
ਉਹਨਾਂ ਨੂੰ ਇਹੀ ਸੁਨੇਹਾ ਕਿ ਵੱਧ ਤੋਂ ਵੱਧ ਇਸ ਸਪੋਰਟ ਕਰੋ ਤੇ ਟੂਰਨਾਮੈਂਟ ਵਿੱਚ ਪਹੁੰਚੋ ਤੇ ਹੌਸਲਾ ਅਫਜ਼ਾਈ ਕਰੋ ਤੇ ਰੌਣਕਾਂ ਵਧਾਓ। 22-23 ਤਰੀਕ ਨੂੰ ਇਸ ਪਿੰਡ ਦੇ ਵਿੱਚ ਪਹੁੰਚ ਕੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਜੀ।
ਮੈਂ ਫਿਰ ਤੋਂ ਸਾਡੇ ਕਬੱਡੀ ਪ੍ਰੇਮੀ ਖਿਡਾਰੀਆਂ ਵੀਰਾਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨੱਥੋਕੇ ਦੇ ਵਿੱਚ ਬਹੁਤ ਹੀ ਭਾਰਾ ਟੂਰਨਾਮੈਂਟ ਹੋ ਰਿਹਾ ਹੈ। ਉਮੀਦ ਕਰਦਾ ਕਿ ਜੋ ਸਾਨੂੰ ਦੂਰ ਨੇੜੇ ਖਿਡਾਰੀ ਵੀਰ ਦੇਖ ਰਹੇ ਹਨ, ਇਸ ਪਿੰਡ ਦੇ ਟੂਰਨਾਮੈਂਟ ਵਿੱਚ ਵੱਧ ਤੋਂ ਵੱਧ ਆਓ ਅਤੇ ਇਸ ਟੂਰਨਾਮੈਂਟ ਦੀ ਸ਼ਾਨ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।